FSSAI ਨੇ ਦੱਸਿਆ ਕਿ ਰਸੋਈ ਦੇ ਵਿੱਚ ਪਈਆਂ ਇਹ ਤਿੰਨ ਚੀਜ਼ਾਂ ਸਾਡੀ ਜਾਨ ਲੈ ਸਕਦੀਆਂ ਨੇ, ਸਾਨੂੰ ਬਿਮਾਰ ਕਰ ਸਕਦੀਆਂ ਨੇ, ਇਹਨਾਂ ਨੂੰ ਘਟਾਉਣਾ ਸ਼ੁਰੂ ਕਰ ਦਿਓ। ਨੜਿੰਨਵੇਂ ਪਰਸੈਂਟ ਲੋਕ ਮਜ਼ੇ ਦੇ ਨਾਲ ਇਹਨਾਂ ਤਿੰਨਾਂ ਚੀਜ਼ਾਂ ਨੂੰ ਖਾਂਦੇ ਨੇ। ਸਵੇਰੇ, ਸ਼ਾਮ, ਦੁਪਹਿਰ, ਰਾਤੀ, ਹਰ ਸਮੇਂ ਇਹਨਾਂ ਚੀਜ਼ਾਂ ਨੂੰ ਖਾਇਆ ਜਾ ਰਿਹਾ ਹੈ। ਉਹ ਤਿੰਨ ਚੀਜ਼ਾਂ ਕਿਹੜੀਆਂ ਨੇ, ਜਾਣ ਲਵੋ, ਨਹੀਂ ਤਾਂ ਤੁਸੀਂ, ਤੁਹਾਡੇ ਬੱਚੇ, ਤੁਹਾਡੇ ਮਾਪੇ ਸਾਰੇ ਬਿਮਾਰ ਹੋ ਸਕਦੇ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। FSSAI ਉਹ ਸੰਸਥਾ ਹੈ ਜੋ ਹਮੇਸ਼ਾ ਸਾਡੇ ਖਾਣ ਪੀਣ ਦੀਆਂ ਚੀਜ਼ਾਂ ਤੇ ਨਜ਼ਰ ਰੱਖਦੀ ਹੈ ਕਿ ਅਸੀਂ ਕੁਝ ਗਲਤ ਤਾਂ ਨਹੀਂ ਖਾ ਰਹੇ। ਸਮੇਂ-ਸਮੇਂ ਤੇ ਰਿਪੋਰਟ ਤਿਆਰ ਹੁੰਦੀ ਹੈ ਕਿ ਆਖਿਰਕਾਰ ਲੋਕਾਂ ਨੂੰ ਕਿਵੇਂ ਬਿਮਾਰੀਆਂ ਤੋਂ ਬਚਾਇਆ ਜਾ ਸਕੇ, ਸੁਰੱਖਿਅਤ ਚੀਜ਼ਾਂ ਖਵਾਈਆਂ ਜਾ ਸਕਣ। ਸਾਡੇ ਸਾਰਿਆਂ ਦੇ ਘਰ ਦੇ ਵਿੱਚ ਜੋ ਹੈ ਤਿੰਨ ਚੀਜ਼ਾਂ ਬਹੁਤ ਨਾਰਮਲ ਨੇ, ਉਹ ਨੇ ਖੰਡ, ਨਮਕ ਅਤੇ ਤੇਲ। ਇਹ ਤਿੰਨੋਂ ਚੀਜ਼ਾਂ ਲੋਕ ਹਮੇਸ਼ਾ ਖਾਂਦੇ ਨੇ, ਪਰ ਦੱਸ ਦਈਏ ਕਿ FSSAI ਨੇ ਅਲਰਟ ਕਰ ਦਿੱਤਾ ਹੈ ਕਿ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਣੀ ਖਾਣੇ ਦੇ ਵਿੱਚੋਂ ਘਟਾਉਣਾ ਸ਼ੁਰੂ ਕਰ ਦਿਓ, ਨਹੀਂ ਤਾਂ ਤੁਸੀਂ ਬਹੁਤ ਬਿਮਾਰ ਹੋ ਸਕਦੇ ਹੋ। ਤੁਹਾਨੂੰ ਕਿਹੜੀ-ਕਿਹੜੀ ਬਿਮਾਰੀ ਹੋ ਸਕਦੀ, ਉਹਨਾਂ ਨੇ ਸਾਰਾ ਕੁਝ ਦੱਸਿਆ। ਉਹਨਾਂ ਨੇ ਕਿਹਾ ਕਿ ਨਮਕ ਦੀ ਵੱਧ ਮਾਤਰਾ ਲੈਣ ਦੇ ਨਾਲ ਸਾਡੇ ਸਰੀਰ ਦੀਆਂ ਹੱਡੀਆਂ ਗਲ ਸਕਦੀਆਂ ਨੇ, ਸਾਡੀਆਂ ਕਿਡਨੀਆਂ ਖਰਾਬ ਹੋ ਸਕਦੀਆਂ ਨੇ, ਸਾਨੂੰ ਹਾਰਟ ਡਿਸੀਜ਼ ਹੋ ਸਕਦੇ ਨੇ। ਉਹਨਾਂ ਨੂੰ ਨਮਕ ਨੂੰ ਲੈ ਕੇ ਅਲਰਟ ਕੀਤਾ ਹੈ। ਉਸ ਦੇ ਨਾਲ ਹੀ ਜਿਹੜਾ ਹੈ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ। ਉਹਨਾਂ ਨੇ ਕਿਹਾ ਕਿ ਜਿਵੇਂ ਕਿਡਨੀ ਨੂੰ ਗੰਭੀਰ ਬਿਮਾਰੀ ਜਿਹੜੀ ਆ ਉਹ ਹੋ ਸਕਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਜ਼ਿਆਦਾ ਨਮਕ ਖਾਣ ਦੇ ਨਾਲ ਜੋ ਸਾਡਾ ਜੋ ਹੈ ਸਾਡੇ ਸਰੀਰ ਦੇ ਵਿੱਚ ਕੈਲਸ਼ੀਅਮ ਦੇ ਨੁਕਸਾਨ ਜਿਹੜੇ ਨੇ ਵੱਧ ਸਕਦੇ ਨੇ ਅਤੇ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਕਿ ਇਹਨਾਂ ਚੀਜ਼ਾਂ ਨੂੰ ਕਿਵੇਂ ਅਸੀਂ ਆਪਣੇ ਖਾਣੇ ਤੋਂ ਅਲੱਗ ਕਰਨਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਇਸ ਦੇ ਨਾਲ ਪੇਟ ਦਾ ਕੈਂਸਰ ਵੀ ਜਿਹੜਾ ਹੈ ਹੋ ਸਕਦਾ ਹੈ। ਉਸ ਦੂਸਰੇ ਨੰਬਰ ਤੇ ਉਹਨਾਂ ਨੇ ਕੀ ਦੱਸਿਆ? ਉਹਨਾਂ ਨੇ ਦੱਸਿਆ ਹੈ ਕਿ ਜ਼ਿਆਦਾ ਤੇਲ ਜੋ ਹੈ ਖਾਣ ਦੇ ਨਾਲ, ਜ਼ਿਆਦਾ ਤੇਲ ਆਪਣੇ ਖਾਣੇ ਦੇ ਵਿੱਚ ਇਸਤੇਮਾਲ ਕਰਨ ਦੇ ਨਾਲ ਸਾਡੀ ਕੈਲੋਰੀ ਵੱਧ ਸਕਦੀ ਹੈ, ਜਿਸ ਦੇ ਨਾਲ ਮੋਟਾਪਾ ਹੋ ਜਾਏਗਾ। ਉਹਨਾਂ ਨੇ ਨਾਲ ਦੀ ਨਾਲ ਦੱਸਿਆ ਕਿ ਸਾਡਾ ਬਲੱਡ ਪ੍ਰੈਸ਼ਰ, ਅਸੀਂ ਡਾਇਬੀਟੀਜ਼ ਦੇ ਬਿਮਾਰੀ ਜੋ ਹੈ ਸਾਡੇ ਲਾਗੇ ਆ ਸਕਦੀ ਹੈ। ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ ਨੇ, ਜਿਵੇਂ ਦਿਲ ਦੇ ਰੋਗ ਬਾਰੇ ਦੱਸਿਆ ਹੈ ਕਿ ਵੱਧ ਤੇਲ ਖਾਣ ਦੇ ਨਾਲ ਕਿਹੜੇ-ਕਿਹੜੇ ਨੁਕਸਾਨ ਨੇ। ਇਸ ਦੇ ਨਾਲ ਹੀ ਉਹਨਾਂ ਨੇ ਖੰਡ ਖਾਣ ਦੇ ਵੀ ਨੁਕਸਾਨ ਦੱਸੇ ਨੇ ਕਿ ਵੱਧ ਖੰਡ ਖਾਣ ਦੇ ਨਾਲ ਸਾਨੂੰ ਕੀ ਕੀ ਨੁਕਸਾਨ ਹੋ ਸਕਦਾ। ਉਹਨਾਂ ਨੇ ਕਿਹਾ ਕਿ ਵਜ਼ਨ ਵੱਧ ਸਕਦਾ ਹੈ, ਬਲੱਡ ਸ਼ੂਗਰ ਦਾ ਲੈਵਲ ਵੱਧ ਸਕਦਾ ਹੈ, ਜੋ ਡਾਇਬੀਟੀਜ਼ ਦਾ ਖਤਰਾ ਵੱਧ ਸਕਦਾ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਦੰਦਾਂ ਦੇ ਵਿੱਚ ਬੈਕਟੀਰੀਆ ਜਿਹੜਾ ਨੇ ਉਹ ਜੋ ਹੈ ਉਹ ਆ ਸਕਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਕਈ ਸਮੱਸਿਆਵਾਂ ਜਿਹੜੀਆਂ ਨੇ ਉਹ ਆ ਸਕਦੀਆਂ ਨੇ। ਸੋ ਲੋਕਾਂ ਨੂੰ FSSAI ਨੇ ਅਲਰਟ ਕੀਤਾ ਹੈ, ਤੁਸੀਂ ਵੀ ਜੇਕਰ ਵੱਧ ਲੂਣ, ਵੱਧ ਖੰਡ ਤੇ ਵੱਧ ਤੇਲ ਖਾਂਦੇ ਹੋ ਆਪਣੇ ਖਾਣੇ ਦੇ ਵਿੱਚ ਤਾਂ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ FSSAI ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਸੰਸਥਾ ਹੈ ਜੋ ਸਮੇਂ-ਸਮੇਂ ਤੇ ਅਸੀਂ ਕਿਹੋ ਜਿਹੀਆਂ ਚੀਜ਼ਾਂ ਖਾਣੀਆਂ ਨੇ, ਕਿਹੜੀਆਂ ਚੀਜ਼ਾਂ ਸਾਡੇ ਸਰੀਰ ਨੂੰ ਨੁਕਸਾਨ ਦੇ ਸਕਦੀਆਂ ਨੇ, ਕਿਹੜੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਗਲਤ ਆਈਆਂ ਨੇ, ਉਹਨਾਂ ਬਾਰੇ ਹਮੇਸ਼ਾ ਸਾਨੂੰ ਜਾਣੂ ਕਰਾਉਂਦਾ ਰਹਿੰਦਾ ਹੈ।